ਰੈਡੀ। ਪੰਜਾਬਣਾਂ ਦੀ ਹਸਤ ਕਲਾ ਤੋਂ ਵਾਰੇ ਜਾਣ ਨੂੰ ਦਿਲ ਕਰਦਾ ਹੈ ਡੰਡੀ। ਇੰਜ ਲੱਗਦਾ ਹੈ ਜਿਵੇਂ ਉਹਨਾਂ ਦੇ ਹੱਥਾਂ ਵਿੱਚ ਕੋਈ ਜਾਦੂ ਹੋਵੇ ਡੰਡੀ। ਇਹ ਬਹੁਤ ਹੀ ਸੀਮਤ ਅਤੇ ਸਸਤੇ ਸਾਧਨਾਂ ਨਾਲ ਹਰ ਵਸਤ ਨੂੰ ਮੂੰਹੋਂ ਬੁਲਾਉਣ ਦੀ ਕਲਾ ਰੱਖਦੀਆਂ ਹਨ। ਇਹ ਕਲਾ ਭਾਵੇਂ ਸਿਉਣ ਪਰੋਣ ਦੀ ਹੋਵੇ, ਖਾਣਾ ਪਕਾਉਣ ਦੀ, ਸੂਝ ਸਲੀਕੇ ਦੀ, ਸਿਰਜਣ ਘੜਨ ਦੀ ਜਾਂ ਫਿਰ ਨੱਚਣ ਗਾਉਣ ਦੀ ਡੰਡੀ। ਪੰਜਾਬਣਾਂ ਦੀ ਹਰ ਖੇਤਰ ਵਿੱਚ ਸਰਦਾਰੀ ਹੈ ਡੰਡੀ। ਗੱਲ ਸ਼ੁਰੂ ਕਰਦੇ ਹਾਂ ਪੰਜਾਬਣਾਂ ਦੀ ਸਿਉਣ ਪਰੋਣ ਦੀ ਕਲਾ ਤੋਂ, ਕੱਢਣ ਕੱਤਣ ਤੋਂ। ਜਿਵੇਂ ਕਸੀਦਾਕਾਰੀ ਹਰ ਪੰਜਾਬ ਦੀ ਜਾਈ ਦਾ ਮੁੱਢਲਾ ਹੁਨਰ ਹੈ ਡੰਡੀ। ਬਾਲ ਬਰੇਸ ਸੰਭਾਲਦੀਆਂ ਧੀਆਂ ਨੂੰ ਹੀ ਕੱਤਣ ਤੁੰਬਣ ਨਾਲ ਜੋੜ ਦਿੱਤਾ ਜਾਂਦਾ ਸੀ ਡੰਡੀ। ਜਿੱਥੇ ਉਹ ਹਾਣ ਦੀਆਂ ਮੁਟਿਆਰਾਂ ਸੰਗ ਵਿੰਗੇ ਟੇਢੇ ਤੋਪੇ ਪਾਉਂਦੀਆਂ ਪਾਉਂਦੀਆਂ ਸੁਘੜ ਰਕਾਨਾਂ ਦਾ ਖਿਤਾਬ ਜਿੱਤ ਲੈਂਦੀਆਂ ਸਨ ਡੰਡੀ। ਕਸੀਦਾਕਾਰੀ ਵਿੱਚ ਰੇਸ਼ਮ ਦੇ ਰੰਗ ਬਰੰਗੇ ਅਤੇ ਮਹੀਨ ਧਾਗਿਆਂ ਨਾਲ ਕੀਤੀ ਕਲਾਕਾਰੀ ਪੰਜਾਬਣਾਂ ਦੀ ਕਲਾ ਦਾ ਸਿਖਰ ਹੈ। ਘਰ ਦੇ ਬੁਣੇ ਚਿੱਟੇ ਖੱਦਰ ਨੂੰ ਸੂਹਾ ਰੰਗ ਕੇ ਪੁੱਠੇ ਪਾਸਿਓਂ ਤੋਪੇ ਭਰਦੀਆਂ ਮੁਟਿਆਰਾਂ ਜਦੋਂ ਕੱਪੜੇ ਨੂੰ ਪਲਟ ਕੇ ਸਿੱਧਾ ਕਰਦੀਆਂ ਤਾਂ ਸੱਚਮੁੱਚ ਹੀ ਉਹ ਕਿਸੇ ਬਾਗ ਜਾਂ ਫੁੱਲਾਂ ਦੀ ਕਿਆਰੀ ਵਾਂਗ ਖਿੜ ਉੱਠਦਾ ਡੰਡੀ। ਦਸੂਤੀ ਦੀਆਂ ਚਿੱਟੀਆਂ ਚਾਦਰਾਂ, ਸਰ੍ਹਾਣਿਆਂ, ਝੋਲਿਆਂ, ਮੇਜ਼ਪੋਸ਼ਾਂ ਉੱਤੇ ਕੱਢੇ ਮੋਰ, ਤੋਤੇ, ਘੁੱਗੀਆਂ, ਚਿੜੀਆਂ ਸੱਚਮੁੱਚ ਹੀ ਉਡਾਰੀਆਂ ਮਾਰਦੇ ਪ੍ਰਤੀਤ ਹੁੰਦੇ ਡੰਡੀ। ਪੰਜਾਬਣਾਂ ਦੇ ਹੱਥਾਂ ਦੀ ਮਹੀਨ ਕਲਾਕਾਰੀ ਕੁਦਰਤ ਨੂੰ ਵੀ ਮਾਤ ਪਾ ਜਾਂਦੀ ਡੰਡੀ। ਲੋਹੇ ਦੇ ਅੱਡਿਆਂ ਉੱਤੇ ਤਾਣਾ ਪਾ ਕੇ ਸੂਤ ਦੀਆਂ ਰੰਗ ਬਰੰਗੀਆਂ ਗੁੱਛੀਆਂ ਨਾਲ ਬਣੀਆਂ ਦਰੀਆਂ ਵੀ ਕਲਾ ਦਾ ਕਮਾਲ ਹਨ ਡੰਡੀ। ਰੈਡੀ। ਜਿੱਥੇ ਉਹ ਆਪਣੇ ਕੋਮਲ ਪੋਟਿਆਂ ਨਾਲ ਭਾਂਤ-ਭਾਂਤ ਦੇ ਨਮੂਨਿਆਂ ਨਾਲ ਦਰੀ ਨੂੰ ਸੋਹਣਾ ਬਣਾਉਂਦੀਆਂ, ਉੱਥੇ ਹੱਥਿਆਂ ਨਾਲ ਠੋਕਰ ਕੇ ਇਸ ਨੂੰ ਮਜ਼ਬੂਤ ਵੀ ਬਣਾ ਲੈਂਦੀਆਂ ਡੰਡੀ। ਸਾਂਝੇ ਪਰਿਵਾਰਾਂ ਦੀ ਲੋੜ ਮੁਤਾਬਕ ਮੰਜਿਆਂ ਦੀ ਲੋੜ ਨੂੰ ਵੀ ਪੂਰਾ ਕਰ ਲਿਆ ਜਾਂਦਾ ਡੰਡੀ। ਚਰਖੇ ਉੱਤੇ ਕੱਤੇ ਬਾਰੀਕ ਸੂਤ ਨੂੰ ਕਈ-ਕਈ ਲੜੇ ਕਰਕੇ ਵੱਟਿਆ ਜਾਂਦਾ ਅਤੇ ਫਿਰ ਉਸ ਨੂੰ ਰੰਗ ਕੇ ਗੋਲੇ ਬਣਾ ਕੇ ਮੰਜਾ ਬੁਣਿਆ ਜਾਂਦਾ ਡੰਡੀ। ਮੰਜੇ ਬੁਣਨ ਵਿੱਚ ਵੀ ਹਰ ਪੰਜਾਬਣ ਆਪਣੀ ਹਸਤ ਕਲਾ ਦਾ ਪੂਰਾ ਜੌਹਰ ਵਿਖਾਉਂਦੀ ਸੀ ਡੰਡੀ। ਆਂਢ-ਗੁਆਂਢ ਵਿੱਚੋਂ ਵੀ ਮੰਜੇ ਲਿਆ ਕੇ ਨਵੇਂ-ਨਵੇਂ ਨਮੂਨਿਆਂ ਦੇ ਮੰਜੇ ਬੁਣੇ ਜਾਂਦੇ ਡੰਡੀ। ਇਸੇ ਤਰ੍ਹਾਂ ਗਰਮੀਆਂ ਵਿੱਚ ਵਰਤਣ ਵਾਲੀਆਂ ਹੱਥ ਪੱਖੀਆਂ ਵੀ ਕਲਾ ਦਾ ਉੱਤਮ ਨਮੂਨਾ ਹੁੰਦੀਆਂ ਸਨ ਡੰਡੀ। ਪੱਖੀਆਂ ਟਸਰ, ਰੇਸ਼ਮ, ਰਿਬਨ ਅਤੇ ਪਸ਼ਮ ਨਾਲ ਬਣਾਈਆਂ ਜਾਂਦੀਆਂ ਸਨ। ਫਿਰ ਉਹਨਾਂ ਨੂੰ ਮਣਕਿਆਂ, ਸਿਤਾਰਿਆਂ, ਸ਼ੀਸ਼ਿਆਂ ਅਤੇ ਲੋਗੜੀ ਦੇ ਫੁੱਲਾਂ ਨਾਲ ਸਜਾਇਆ ਜਾਂਦਾ ਸੀ ਡੰਡੀ। ਪੱਖੀਆਂ ਦੀ ਝਾਲਰ ਵੀ ਬੜੀਆਂ ਰੀਝਾਂ ਨਾਲ ਲਗਾਈ ਜਾਂਦੀ ਸੀ ਡੰਡੀ। ਕੰਧ ਨਾਲ ਮੰਜੇ ਖੜ੍ਹੇ ਕਰਕੇ ਸਰਕੜੇ ਦੀਆਂ ਪੋਰੀਆਂ ਨਾਲ ਨਾਲੇ ਬੁਣਨਾ ਵੀ ਪੰਜਾਬਣਾਂ ਦੀ ਕਲਾ ਦਾ ਕਮਾਲ ਹੈ ਡੰਡੀ। ਬਰੀਕ ਟਸਰ ਦੇ ਨਾਲੇ ਬੁਣਦੀਆਂ ਉਂਗਲਾਂ ਨਾਲ ਦੱਬ ਚੱਕ ਕਰਦੀਆਂ ਉਹ ਸੁੰਦਰ ਨਮੂਨੇ ਉਣ ਲੈਂਦੀਆਂ ਸਨ ਡੰਡੀ, ਜਿਸ ਨੂੰ ਮਲਵਈ ਬੋਲੀ ਵਿੱਚ ਖੇਡਾ ਪਾਉਣਾ ਕਿਹਾ ਜਾਂਦਾ ਹੈ ਡੰਡੀ। ਘੱਗਰਿਆਂ ਵਿੱਚ ਪਾਏ ਜਾਣ ਵਾਲੇ ਨਾਲੇ ਮਣਕਿਆਂ, ਸਿਤਾਰਿਆਂ, ਸ਼ੀਸ਼ਿਆਂ ਅਤੇ ਘੁੰਗਰੂਆਂ ਨਾਲ ਸ਼ਿੰਗਾਰੇ ਹੁੰਦੇ ਸਨ ਡੰਡੀ। ਢਾਕ ਉੱਤੇ ਲਮਕਦੇ ਨਾਲੇ ਮੁਟਿਆਰਾਂ ਦੀ ਤੋਰ ਨੂੰ ਹੋਰ ਵੀ ਮਟਕੀਲੀ ਬਣਾਉਂਦੇ ਸਨ ਡੰਡੀ। ਕੱਚੀਆਂ ਸਬਾਤਾਂ ਵਿੱਚ ਟਾਂਡਾਂ ਅਤੇ ਕਣਸਾਂ ਨੂੰ।